ਕਦੇ ਅ, ਭਾਰਤ ਦੇ ਵਿੱਚ ਮੁਗਲਾਂ ਦਾ ਰਾਜ ਸੀ, ਉਹਨਾਂ ਨੇ ਮੰਦਿਰ ਢਵਾ ਕੇ ਤੇ ਮਸਜਿਦ ਬਣਾਤੀ, ਤੇ ਜਦੋਂ ਅੱਜ ਅ, ਸੱਤਾ ਦੇ ਵਿੱਚ ਹਿੰਦੂ ਸਰਕਾਰ ਆ, ਹਿੰਦੂਆਂ ਦਾ ਰਾਜ ਆ, ਉਹਨਾਂ ਨੇ ਮਸਜਿਦ ਢਾਹ ਕੇ ਤੇ ਉੱਥੇ ਦੁਬਾਰਾ ਮੰਦਿਰ ਬਣਾ ਲਿਆ ਆਪਣਾ। ਪਰ ਤੁਸੀਂ ਕਦੀ, ਇਹ ਤਾਂ ਦੌੜ ਲੱਗੀ ਹੋਈ ਹੈ, ਜਿਨ੍ਹਾਂ ਦੀ ਸਰਕਾਰ ਹੈ ਉਹਨਾਂ ਨੇ ਆਪਣਾ ਧਾਰਮਿਕ ਅਸਥਾਨ ਜਿਹੜਾ ਆ ਉਹ ਬਣਾ ਲਿਆ। ਕਦੀ ਤੁਸੀਂ ਇਮੇਜਿਨ ਕਰਕੇ ਦੇਖੋ, ਕਦੀ ਗੱਲ ਕਰਕੇ ਦੇਖੋ ਤੁਸੀਂ ਸਰਦਾਰ ਮਹਾਰਾਜਾ ਰਣਜੀਤ ਸਿੰਘ ਦੇ ਰਾਜ ਦੀ। ਉਹਨਾਂ ਨੇ ਹਰ ਇੱਕ ਚੀਜ਼ ਨੂੰ ਬਰਾਬਰ ਰੱਖਿਆ ਸੀ। ਤੁਸੀਂ ਦੇਖੋ, ਅ, ਕਾਸ਼ੀ ਵਿਸ਼ਵਨਾਥ ਮੰਦਿਰ ਦੇ ਉੱਤੇ ਵੀ ਸੋਨੇ ਦੀ ਸੇਵਾ ਮਹਾਰਾਜਾ ਰਣਜੀਤ ਸਿੰਘ ਨੇ ਕਰਵਾਈ। ਦਰਬਾਰ ਸਾਹਿਬ ਸ਼੍ਰੀ ਅੰਮ੍ਰਿਤਸਰ ਸਾਹਿਬ, ਉੱਥੇ ਵੀ ਸੋਨਾ ਗੁੰਬਦ ਦੇ ਉੱਤੇ ਮਹਾਰਾਜਾ ਰਣਜੀਤ ਸਿੰਘ ਨੇ ਲਵਾਇਆ। ਲਾਹੌਰ ਦੀ ਸ਼ਾਹੀ ਮਸਜਿਦ, ਇਤਿਹਾਸ ਪੜ੍ਹੋ ਤੁਹਾਨੂੰ ਪਤਾ ਲੱਗੇ, ਲਾਹੌਰ ਦੀ ਸ਼ਾਹੀ ਮਸਜਿਦ ਦੇ ਉੱਤੇ ਵੀ ਮਹਾਰਾਜਾ ਰਣਜੀਤ ਸਿੰਘ ਨੇ ਸੋਨੇ ਦੀ ਸੇਵਾ ਕਰਵਾਈ ਸੀ। ਬਰਾਬਰ ਰੱਖਿਆ ਸਾਰਿਆਂ ਨੂੰ। ਇਹ ਰਾਜ ਤਾਂ ਉਹ ਰਾਜ ਹੀ ਨਹੀਂ ਸੀ ਕਿ ਸਾਡਾ ਇਹ ਸਿੱਖਾਂ ਦਾ ਰਾਜ ਹੈ, ਸਿਰਫ ਸਿੱਖਾਂ ਦੇ ਹੱਕ ਹੀ ਇੱਥੇ ਰਹਿਣਗੇ। ਉਹ ਮਨੁੱਖਤਾ ਦਾ ਰਾਜ ਸੀ। ਉੱਥੇ ਹਰ ਇੱਕ ਨੂੰ ਮਾਨਸ ਕੀ ਜਾਤ ਸਭੈ ਏਕੇ ਪਹਿਚਾਨਬੋ, ਗੁਰੂ ਨਾਨਕ ਸਾਹਿਬ ਦਾ ਫਲਸਫਾ ਉਸ ਰਾਜ ਦੇ ਵਿੱਚ।